ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਕਾਫੀ ਆਪਣੇ ਵੀਰ ਭਰਾ ਸੀਗੇ ਜਿਨ੍ਹਾਂ ਨੇ ਆਪਣੀ ਅੰਬੈਸੀ ਦੇ ਵਿੱਚ ਦਿੱਲੀ ਜਾਂ ਫਿਰ ਚੰਡੀਗੜ੍ਹ ਜਾਂ ਜਲੰਧਰ ਦੇ ਵਿੱਚ ਆਪਣੀ ਫਾਈਲ ਜਮ੍ਹਾਂ ਕਰਵਾਈ ਸੀਗੀ ਤੇ ਉਹਨਾਂ ਦੇ ਜਿਹੜੇ ਹੁਣ ਵੀਜ਼ੇ ਉਹ ਲੱਗ ਕੇ ਆ ਚੁੱਕੇ ਆ। ਤੇ ਕਾਫੀ ਆਪਣੇ ਵੀਰ ਭਰਾਵਾਂ ਦਾ ਸਾਨੂੰ ਸਵਾਲ ਆਉਂਦਾ ਹੈਗਾ ਹੈ ਕਿ ਕਾਫੀ ਸਮਾਂ ਜਿਹੜਾ ਹੋ ਚੁੱਕਾ ਹੈ ਅੰਬੈਸੀ ਦੇ ਵਿੱਚ ਫਾਈਲ ਜਮ੍ਹਾਂ ਕਰਾਈ ਨੂੰ ਤੇ ਹਜੇ ਤੱਕ ਜਿਹੜਾ ਉਹ ਸਾਡਾ ਵੀਜ਼ਾ ਨਹੀਂ ਲੱਗਾ। ਤੇ ਆਪਾਂ ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਵੀਜ਼ੇ ਜਿਹੜੇ ਉਹ ਲੱਗਣ ਲੱਗ ਪਏ ਆ ਜੂਨ, ਜੁਲਾਈ, ਅਗਸਤ ਵਾਲੇ। ਤੇ ਜੇਕਰ ਤੁਸੀਂ ਜ਼ਿਆਦਾ ਅਪਡੇਟ ਲੈਣੀ ਹੈ ਤਾਂ ਤੁਸੀਂ ਸਾਨੂੰ YouTube ਦੇ ਉੱਤੇ ਸਬਸਕ੍ਰਾਈਬ ਕਰ ਸਕਦੇ ਆ ਤੇ ਸਾਡਾ YouTube ਤੇ ਚੈਨਲ ਹੈਗਾ ਜੀ ਗਿੱਲ ਇਟਲੀ ਤੋਂ। ਤੇ ਇਹਦੇ ਨਾਲ ਨਾਲ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਆ ਇਟਾਲੀਅਨ ਲੈਂਗੁਏਜ, ਤਾਂ ਉਹਦੇ ਲਈ ਸਾਡਾ YouTube ਦੇ ਉੱਤੇ ਚੈਨਲ ਇਟਾਲੀਅਨ ਪੰਜਾਬੀ ਛੇ ਸੌ, ਤੇ ਉਹ ਵੀ ਤੁਸੀਂ ਸਬਸਕ੍ਰਾਈਬ ਕਰਕੇ ਉੱਥੋਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਹਿੰਦੀ, ਪੰਜਾਬੀ, ਉਰਦੂ ਤੇ ਨਾਲ ਦੀ ਨਾਲ ਇੰਗਲਿਸ਼ ਦੇ ਵਿੱਚ ਸਿੱਖ ਸਕਦੇ ਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਰ ਲਿਓ ਫੋਲੋ ਇਸ ਤਰ੍ਹਾਂ ਦੀਆਂ ਹੋਰ ਅਪਡੇਟ ਦੇ ਲਈ।